ਦੇਸ਼ ਸੇਵਕ ਤੋਂ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਜਗਤਾਰ ਸਿੰਘ ਜੱਬੋਵਾਲ ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੁਰਦੁਆਰਾ ਅਮਰਪੱਟੀ ਤੋਂ ਇੱਥੋਂ ਹੀ ਨਗਰ ਕੀਰਤਨ ਸਜਾਏ ਜਾਣਗੇ। ਪਿੰਡ ਜੱਬੋਵਾਲ ਦੀ ਗੱਲ ਕੀਤੀ ਜਾਵੇ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਤੋਂ ਹੋਇਆ ਪਿੰਡ ਜੱਬੋਵਾਲ, ਜਿੱਥੋਂ ਨਗਰ ਕੀਰਤਨ ਦੀ ਆਰੰਭਤਾ ਜਿਹੜੀ ਹੈਗੀ ਹੋਣ ਜਾ ਰਹੀ ਹੈਗੀ ਆ।
ਬੋਲਾਂ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੇ ਪੁਰਬ ਦੇ ਸੰਬੰਧ ਵਿੱਚ ਪਿੰਡ ਦਾ, ਸਾਰੇ ਨਗਰ ਜੱਬੋਵਾਲ ਦਾ ਨਗਰ ਕੀਰਤਨ ਸ਼ੁਰੂ ਹੋ ਰਿਹਾ ਹੈ। ਸਾਡਾ ਪਿੰਡ ਸਾਰੇ ਹੀ ਧਰਮਾਂ ਦਾ ਸਤਿਕਾਰ ਕਰਦਾ ਹੈ। ਇਸ ਪਿੰਡ ਵਿੱਚ ਪੂਰੀ ਏਕਤਾ ਹੈ ਤੇ ਸਾਰੇ ਹੀ ਰਲ ਮਿਲ ਕੇ ਆਪਣੇ ਸਾਂਝੇ ਗੁਰੂਆਂ ਦਾ ਬੜੇ ਜੋਸ਼ ਨਾਲ ਪੁਰਬ ਮਨਾਉਂਦੇ ਹਨ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਜੱਬੋਵਾਲ ਦੀ ਸਾਧ ਸੰਗਤ ਨੂੰ ਬੇਨਤੀ ਕਿ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ 553ਵੇਂ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ। ਪਿੰਡ ਜੱਬੋਵਾਲ ਦੇ ਵਿੱਚ ਬਹੁਤ ਉਤਸ਼ਾਹ ਹੈ ਨਗਰ ਕੀਰਤਨ ਦਾ, ਸਾਰੀਆਂ ਸੰਗਤਾਂ ਦਾ ਬਹੁਤ ਉਤਸ਼ਾਹ ਹੈ। ਧੰਨਵਾਦ।
ਗੁਰੂ ਨਾਨਕ ਮਹਾਰਾਜ ਜੀ ਦੇ 553ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੱਜ ਜੱਬੋਵਾਲ ਦੇ ਵਿੱਚ ਪਹੁੰਚੇ ਹੋ। ਅੱਜ ਕੀ ਸੁਣਾਉਣ ਜਾ ਰਹੇ ਹਾਂ ਜੀ?
ਅਸੀਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਪੁਰਬ ਤੇ ਪਹੁੰਚੇ ਹਾਂ ਤੇ ਅਸੀਂ ਉਹਨਾਂ ਦਾ ਜਨਮ ਜਿੱਦਾਂ ਹੋਇਆ ਆ, ਅਸੀਂ ਉਹੀ ਸੁਣਾਵਾਂਗੇ ਇੱਥੇ।
ਤੁਹਾਡੇ ਜਥੇ ਦਾ ਕੀ ਨਾਮ ਹੈ?
ਸਾਡੇ ਜਥੇ ਦਾ ਨਾਮ ਮਹੇੜੂ ਵਾਲੀਆਂ ਬੀਬੀਆਂ।
ਜੀ।
ਹਾਂਜੀ।
ਗੁਰੂ ਨਾਨਕ ਮਹਾਰਾਜ ਜੀ ਜਿਹੜਾ ਇਤਿਹਾਸ ਹੈਗਾ ਵਾ, ਅੱਜ ਉਹ ਜਿਹੜਾ ਸਭ ਤੋਂ ਵਧੀਆ ਸੰਗਤ ਦੇ ਦਿਲ ਨੂੰ ਟੁੰਮਣ ਵਾਲਾ ਸ਼ਬਦ ਜਿਹੜਾ ਹੈਗਾ ਆ, ਉਹ ਕਿਹੜਾ ਜ਼ਿਆਦਾ ਸੁਣਾਉਣ ਦੇ ਵਿੱਚ ਇਹ ਸੰਗਤ ਵੀ ਤੇ ਤੁਸੀਂ ਵੀ ਪਿਆਰ ਰੱਖਦੇ ਹੋ?
ਹਾਂਜੀ। ਅਸੀਂ ਤਾਂ ਇਹੀ ਰੱਖਦੇ ਹਾਂ ਕਿ ਸਤਿਗੁਰੂ ਨਾਨਕ ਆਜਾ, ਸੰਗਤ ਪਈ ਪੁਕਾਰਦੀ।
ਜੀ।
ਹਾਂਜੀ, ਇਹੀ।
ਜਿਹੜੇ ਸਾਡੇ ਸਰੋਤੇ ਹੈਗੇ ਦੇਸ਼ ਸੇਵਕ ਚੈਨਲ ਦੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਪੁਰਬ ਤੇ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਜਿਹੜੀ ਸਿੱਖ ਸੰਗਤ ਆ, ਗੁਰੂ ਜੀ ਦੇ ਨਾਲ ਜੁੜੇ ਹੋਏ ਆ, ਉਹ ਬਾਣੀ ਨਾਲ ਜੁੜਨ, ਸੱਚੇ ਪਾਤਸ਼ਾਹ ਦੇ ਨਾਲ ਜੁੜਨ।
ਜੀ। ਜੀ। ਜੀ।
ਤੇ ਜਿਹੜੇ ਨਸ਼ੇ ਆ, ਜਿਹੜੇ ਅੱਜ ਦੇ ਨੌਜਵਾਨ ਪੀੜ੍ਹੀ ਆ, ਨਸ਼ਿਆਂ ਤੋਂ ਪਰਹੇਜ਼ ਕਰੇ, ਉਹਨਾਂ ਦਾ ਵਿਰੋਧ ਕਰੇ, ਇਹੀ ਕਹਿ ਸਕਦੇ ਹਾਂ।
ਇਹ ਸਨ ਸਾਡੇ ਵਿੱਚ ਮਹੇੜੂ ਵਾਲੀਆਂ ਬੀਬੀਆਂ ਦਾ ਜਥਾ, ਜਿਨ੍ਹਾਂ ਨੇ ਬਹੁਤ ਹੀ ਵਿਸਤਾਰ ਦੇ ਨਾਲ ਦੱਸਿਆ ਕਿ ਨੌਜਵਾਨ ਪੀੜ੍ਹੀ ਨਸ਼ਿਆਂ ਨੂੰ ਛੱਡ ਕੇ ਗੁਰੂ ਨਾਨਕ ਮਹਾਰਾਜ ਜੀ ਦਾ ਰਾਹ ਫੜਨ, ਗੁਰੂ ਨਾਨਕ ਮਹਾਰਾਜ ਜੀ ਦੇ ਚੱਲੇ ਹੋਏ ਰਸਤੇ ਦੇ ਉੱਪਰ ਆਪਣਾ ਜਿਹੜਾ ਜੀਵਨ ਹੈਗਾ ਆ, ਉਹ ਸਫਲ ਬਣਾਉਣ, ਕਿਉਂਕਿ ਇਹਨਾਂ ਨੇ ਐਸੇ ਪ੍ਰਸੰਗ ਦੇ ਵਿੱਚ ਦੱਸਿਆ ਕਿ ਇਹ ਜਿਹੜਾ ਜੀਵਨ ਹੈ, ਇਹ ਜਿਹੜਾ ਮਨੁੱਖਾ ਜਨਮ ਹੈ, ਬਾਰ-ਬਾਰ ਨਹੀਂ ਮਿਲਣਾ। ਜੋ ਗੁਰੂ ਨਾਨਕ ਮਹਾਰਾਜ ਜੀ ਨੇ ਸਾਡੇ ਉੱਪਰ ਕਿਰਪਾ ਕੀਤੀ ਹੈਗੀ ਆ, ਉਸ ਕਿਰਪਾ ਨੂੰ ਸੰਭਾਲ ਕੇ ਰੱਖੀਏ। ਗੁਰੂ ਨਾਨਕ ਮਹਾਰਾਜ ਜੀ ਦੇ ਚਲਾਏ ਹੋਏ ਰਸਤੇ ਦੇ ਉੱਪਰ ਚੱਲੀਏ ਔਰ ਉਹਨਾਂ ਨੂੰ ਨਮਸਕਾਰ, ਨਮਨ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਅੱਜ ਬਹੁਤ ਭਾਗਾਂ ਵਾਲਾ ਦਿਨ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਦਿਹਾੜਾ ਜੋ 553 ਆ ਰਿਹਾ ਹੈ, ਜੋ ਮਨਾਇਆ ਜਾ ਰਿਹਾ ਹੈ ਬੜੇ ਚੜ੍ਹਦੀ ਕਲਾ ਦੇ ਨਾਲ ਪਿੰਡ ਜੱਬੋਵਾਲ ਵਿਖੇ। ਔਰ ਸੰਗਤਾਂ ਨੇ ਜਿੱਥੇ ਬਹੁਤ ਜ਼ਿਆਦਾ ਪਿਆਰ ਦਿੱਤਾ, ਹੁਕਮ ਕੀਤਾ, ਗਿਆਨੀ ਸਰਦੂਲ ਸਿੰਘ ਮਸਤ ਢਾਡੀ ਜਥਾ ਲੈ ਕੇ ਅਸੀਂ ਪਹੁੰਚੇ ਹਾਂ। ਨਾਲ ਦੇ ਸਾਥੀ ਮਲਕੀਤ ਸਿੰਘ ਜੀ ਮਾਹੀ, ਗੁਰਸੇਵਕ ਸਿੰਘ ਜੀ ਨਵਾਂ ਪਿੰਡ ਦੋਨੇਵਾਲ, ਪਵਨਦੀਪ ਸਿੰਘ ਜੀ ਸਾਰੰਗੀ ਮਾਸਟਰ, ਸਮੁੱਚਾ ਜਥਾ ਪਹੁੰਚਿਆ ਹੋਇਆ ਹੈ। ਆਪ ਸਰਬੱਤ ਸੰਗਤਾਂ ਨੂੰ, ਸਮੁੱਚੇ ਜਗਤ ਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਨਗਰ ਕੀਰਤਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਨਾਨਕ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਜਾਇਆ ਜਾ ਰਿਹਾ। ਦੇਖੋਗੇ ਕਿ ਪਿੰਡ ਦੀਆਂ ਸੰਗਤਾਂ ਦੇ ਠਾਠਾਂ ਮਾਰਦਾ ਜਿਹੜਾ ਇਕੱਠ ਹੈਗਾ ਵਾ, ਉਹ ਆਪ ਸਭ ਨੂੰ ਨਜ਼ਰ ਆਂਦਾ ਹੋਏਗਾ। ਜਾ ਰਹੇ ਨੇ ਨਗਰ ਦੀਆਂ ਸੰਗਤਾਂ ਗੁਰੂ ਸਾਹਿਬਾਨ ਦਾ ਜਸ ਗਾਇਨ ਕਰਦੀਆਂ ਹੋਈਆਂ ਆਪ ਜੀ ਨੂੰ ਦੇਸ਼ ਸੇਵਕ ਦੇ ਮਾਧਿਅਮ ਦੇ ਨਾਲ ਨਜ਼ਰ ਆਉਂਦੀਆਂ ਹੋਣਗੀਆਂ।
ਜੀ ਅੰਗ ਸੰਗ ਰਹੀਂ ਮਾਲਕਾ, ਅੰਗ ਸੰਗ ਰਹੀਂ ਮਾਲਕਾ।
ਅੰਗ ਸੰਗ ਰਹੀਂ ਮਾਲਕਾ, ਅੰਗ ਸੰਗ ਰਹੀਂ ਮਾਲਕਾ।
ਜੀ ਅੰਗ ਸੰਗ ਰਹੀਂ ਮਾਲਕਾ, ਅੰਗ ਸੰਗ ਰਹੀਂ ਮਾਲਕਾ।
ਅੰਗ ਸੰਗ ਰਹੀਂ ਮਾਲਕਾ, ਅੰਗ ਸੰਗ ਰਹੀਂ ਮਾਲਕਾ।
ਜੀ ਅੰਗ ਸੰਗ ਰਹੀਂ ਮਾਲਕਾ, ਅੰਗ ਸੰਗ ਰਹੀਂ ਮਾਲਕਾ।
ਦੇਸ਼ ਸੇਵਕ ਤੋਂ ਜਗਤਾਰ ਸਿੰਘ ਜੱਬੋਵਾਲ ਨੂੰ ਦਿਓ ਇਜਾਜ਼ਤ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸਬਸਕ੍ਰਾਈਬ। ਧੰਨਵਾਦ, ਸ਼ੁਕਰੀਆ।